ਇਲੀਗਲ ਮਾਈਨਿੰਗ ਦੇ ਉੱਪਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ ਧੁੰਦਾਂ ਹੁੰਦੀਆਂ ਉਹਦੇ ਵਿੱਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਜਿਹੜੇ-ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲਾਕ ਹੋਵੇ ਜਾਂ ਡੇਰਾਬੱਸੀ ਬਲਾਕ ਹੋਵੇ ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ ਜਿਦੇ ਚ ਕਿ 3-4 ਸਾਡੇ ਐਸਪੀ ਸਭਾਨ 6 ਡੀਐਸਪੀ ਤੇ 8 ਦੇ ਕਰੀਬ ਐਸਐਚਓਜ਼ ਔਰ 250 ਦੇ ਕਰੀਬ ਮੁਲਾਜ਼ਮਾਂ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ 20 ਐਫ ਆਈ ਆਰ ਦਰਜ ਕੀਤੀਆਂ ਗਈਆਂ ਜੀ ਜਿਹਦੇ ਜੇ ਸੱਤ ਮਾਜਰੀ ਪੁਲਿਸ ਸਟੇਸ਼ਨ ਚ ਤਿੰਨ ਮੁੱਲਾਂਪੁਰ ਇੱਕ ਸਿਟੀ ਕੁਰਾਲੀ ਇੱਕ ਸਦਰ ਕੁਰਾਲੀ ਇੱਕ ਹੰਡੇਸਰਾ ਦੋ ਡੇਰਾ ਬਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਇਹਦੇ 20 ਐਫ ਆਈ ਆਰਾਂ ਚ 15 ਦੇ ਕਰੀਬ ਜਿਹੜੇ ਹੈਗੇ ਆ ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਇੱਕ ਜੀ ਸੀ ਬੀ ਮਸ਼ੀਨ 14 ਟਿਪਰ ਤਿੰਨ ਟਰੈਕਟਰ ਟਰਾਲੀ ਤੇ 5 ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ ਜਿੱਥੇ ਇਹ ਮਿੱਟੀ ਲਿਜਾ ਕੇ ਸਟੋਰ ਕੀਤੀ ਜਾ ਰਹੀ ਸੀ 5 ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ ਚ ਨਾਲ ਹੈਲਪ ਲਈ ਗਈ ਸੀ ਜੀ ਕੱਲ ਇਹ ਬਰੀਫਿੰਗ ਹੀ ਹੋਰ ਕੋਈ ਕੋਈ ਇਹ ਐਫ ਆਈ ਆਰ ਜਿਹੜੀਆਂ ਹੈਗੀਆਂ 7 ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ 20 ਐਫ ਆਈ ਆਰਾਂ ਦਰਜ ਹੋਈਆਂ ਜਿਦੇ ਚ 15 ਵਿਅਕਤੀ ਗ੍ਰਿਫਤਾਰ ਕੀਤੇ ਗਏ ਆ ਜੀ ਤਾਂ ਜਿਹੜੇ ਮਾਈਨਿੰਗ ਹੋ ਰਹੀ ਸੀਗੀ ਇਹ ਕਿ ਇਹ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ ਦੇਖੋ ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਹੈ ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਹੈ ਲੇਕਿਨ ਅਲੱਗ-ਅਲੱਗ ਕੋਈ ਕਿਤੇ ਕੋਈ ਕਿਤੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਜਿਹੜੀ ਇਲੈਗਲ ਕਦੇ ਉੱਥੇ ਟਿੱਪਰ ਭਰ ਲਿਆ ਕਿਤੇ ਕੋਈ ਮਸ਼ੀਨ ਲਾ ਲਈ ਪੋਕ ਲੈਨੀਆ ਕੁਝ ਅਲੱਗ-ਅਲੱਗ ਟਾਈਮ ਤੇ ਲਾਂਦੇ ਰਹਿੰਦੇ ਹੁਣ ਥੋੜੀ ਧੁੰਦਾਂ ਕਰਕੇ ਉਹ ਤਾਂ ਜ਼ਿਆਦਾ ਫਾਇਦਾ ਚੱਕਦੇ ਹੋਏ ਵੀ ਨੇਰੇ 'ਚ ਮੁਸ਼ਕਿਲ ਹੁੰਦੀ ਹੈ ਦੇਖਣ 'ਚ ਤਾਂ ਜ਼ਿਆਦਾ ਮਾਈਨਿੰਗ ਵਧੀ ਸੀ ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ। ਇਹ ਸਵਾਲ ਇਹ ਕਿ ਕੋਈ ਕੁਝ ਭਾਜਪਾ ਲੀਡਰਸ ਜੀ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀ ਕਿ ਉਹਨਾਂ ਨੂੰ ਕੀਤਾ ਨਹੀਂ ਨਹੀਂ ਦੇਖੋ ਮਾਈਨਿੰਗ ਜਿਹੜੀ ਹੈਗੀ ਹੈ ਨਾ ਉਹ ਪੁਲਿਸ ਲਈ ਵੀ ਸਿਵਲ ਲਈ ਕਿਉਂਕਿ ਜੀਓਫੈਂਸਿੰਗ ਨਹੀਂ ਕਿਉਂਕਿ ਲੀਗਲ ਕਿਹੜੀ ਇਲਲੀਗਲ ਕਿਹੜੀ ਬੜੀ ਦਿੱਕਤ ਆਂਦੀ ਹੈਗੀ ਹੈ ਕਈ ਵਾਰ ਜਿਹਨੇ ਲੀਗਲ ਟਿਕਾ ਲਿਆ ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲਲੀਗਲ ਬਣਾ ਦਿੰਦਾ ਉਹਨੂੰ ਤਾਂ ਇਹ ਜਿਹੜੀ ਕਿਸੇ ਦੇ ਕਹਿਣ ਤੇ ਆ ਉਹਦੇ ਕਰਕੇ ਨਹੀਂ ਇਹ ਇਸ ਤਰ੍ਹਾਂ ਪੋਲਿਟਿਕਲ ਚੱਲ ਰਿਹਾ ਨਾ ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ ਕਿਉਂਕਿ ਬੜੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ 15 20 ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਹੇਗਾ ਮੈਥੀ ਸਾਰੇ ਦਸਕ੍ਰੈਸ਼ਨਸ ਤੇ ਨਾਮ ਨਹੀਂ ਆਉਣਾ ਕਿਉਂਕਿ ਸਾਰਿਆਂ ਮੈਂ ਚੱਲ ਰਹੀ ਹੈ ਤਾਂ ਫਿਰ ਅਖਰਕਾਰ ਕੋਈ ਪਤਾ ਨਹੀਂ ਇਹਦੇ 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 ਵਿੱਚ ਦੇਖੋ ਲੈ ਕੱਲ ਐਫ ਆਈ ਆਰਸ ਦਰਜ ਹੋਈਆਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਡੀਜੀਪੀ ਸਾਹਿਬ ਦਾ ਤੇ ਲੋਕਲ ਜਿਹੜੇ ਸਾਡੇ ਲੀਡਰ ਐਮ.ਐਲ.ਏ.ਸ ਹੈਗੇ ਆ ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇਨਸਟਰਕਸ਼ਨ ਹੈਗੀ ਐ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ ਜਿਹਨੂੰ ਸਿੱਧਾ ਸਰਕਾਰ ਨੂੰ ਰੈਵਨਿਊ ਹੋਊਗਾ ਇਲੈਗਲ ਮਾਈਨਿੰਗ ਚਾਹੇ ਉਹਦੇ ਨਾਲ ਤੇ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ ਉਹਦੇ ਨਾਲ ਜਿਹੜਾ ਹੈਗਾ ਤੁਹਾਡਾ এনਵਾਇਰਨਮੈਂਟ ਦੇ ਵੀ ਕਿਉਂਕਿ ਨੋਰਮਸ ਵਗੈਰਾ ਨਹੀਂ ਫਾਲੋ ਕਰਦੇ ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਹੈਗੇ ਆ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ ਹੈਗੀ ਤੇ ਉਹਦੇ ਵਿੱਚ ਇੱਕ ਸਵਾਲ ਵੀ ਆਉਂਦਾ ਕਿ ਅਕਸਰ ਜ ਲੋਡ ਲੈਵਲ ਦਾ ਪਤਾ ਫੜਾਇਆ ਜਾਂਦਾ ਜਿਹੜਾ ਮੇਨ ਮਾਈਨਿੰਗ ਕਰਦਾ ਹੁੰਦਾ ਕਰਦਾ ਹੁੰਦਾ ਉਹ ਪੱਜ ਜਾਂਦਾ ਉਹਨੂੰ ਕਿਦਾਂ ਦੇਖੋ ਜਿਹੜੀ ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ ਜਦੋਂ ਇੱਕ ਇੱਕ ਆਪਾਂ ਨੇ ਟਿੱਪਰ ਫੜ ਲਿਆ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਲੈ ਕੇ ਆਇਆ ਇਲੀਗਲ ਲੈ ਕੇ ਆਇਆ ਉਹ ਤੋਂ ਹੀ ਅੱਗੇ ਟ੍ਰੇਲ ਚੱਲ ਸਕਦੀ ਹੈ ਤਾਂ ਉਹ ਜਿਹੜੇ 15 ਵਿਅਕਤੀ ਹੁਣ ਅਸੀਂ ਫੜੇ ਹੈਗੇ ਆ ਉਹਨਾਂ ਦੀ ਪੁਸ਼ਤਾਜ ਕੀਤੀ ਜਾਊਗੀ ਤਫ਼ਤੀਸ਼ ਅੱਗੇ ਵਧਾਈ ਜਾਊਗੀ ਉਹ ਚ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਬੇਸੀਆਂ ਦੇ ਵਿੱਚ ਕੋਈ ਪੋਲੀਟੀਕਲ ਨਾਮ ਸਾਹਮਣੇ ਆਇਆ ਨਹੀਂ ਹਲੇ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀਐਮ ਸਾਹਿਬ ਦੀਆਂ ਡੀਜੀਪੀ ਸਾਹਿਬ ਦੀਆਂ ਬੜੀਆਂ ਕਲੀਅਰ ਰਾਹਿਦਾਈ ਤਾਂ ਹੈਗੀਆਂ ਵੀ ਕਿਸੇ ਨੂੰ ਵੀ ਚਾਹੇ ਕਿਸੇ ਦਾ ਵੀ ਨਾਮ ਆਂਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੀ ਬੰਦ ਇਲੀਗਲ ਕਾਰਵਾਈ ਹੋ ਗਈ ਉਹ ਕੀਤੀ ਜਾਵੇ ਸਰ ਜਿਹੜੇ ਮਾਈਨਿੰਗ ਕਰਦੇ ਨੇ ਇਹ ਲੋਕਲ ਪੰਜਾਬ ਦੇ ਬੰਦੇ ਆ ਕਿ ਕੋਈ ਅਦਰ ਸਟੇਟ ਤੋਂ ਇਥੇ ਆ ਕੇ ਮਾਈਨਿੰਗ ਨਹੀਂ ਨਹੀਂ ਅਦਰ ਅਦਰ ਦੇਖੋ ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿ ਨੇ ਕਿਸ ਨੇ ਅਗਰ ਠੇਕਾ ਲਿਆ ਹੋਗਾ ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰਲੀਆ ਸੇਟਾਂ ਦੇ ਵੀ ਹੈਗੇ ਆ ਉਹਨਾਂ ਨੇ ਅੱਗੇ ਹ ਉਦੇ ਉੱਪਰ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਹ ਕੀਤੀ ਜਾਊਗੀ। ਤੁਸੀਂ ਇੱਕ ਵਾਰੀ ਦੱਸੋ ਕਿ ਮਾਜਰੀ ਤੋਂ ਕਿੰਨੇ ਸੀਗੇ ਐਫਆਈਆਰ ਹੋਈਆਂ ਮਾਜਰੀ ਤੋਂ ਮੈਂ ਤੁਹਾਨੂੰ ਇਹ ਪ੍ਰੈਸ ਨੋਟ ਵੀ ਦੇ ਦਾਂਗੇ ਵੈਸੇ ਪਰ ਮਾਜਰੀ ਤੋਂ 7 ਹੈ ਜੀ ਤਿੰਨ ਮੁੱਲਾਂਪੁਰ ਦੀਆਂ ਹੈਗੀਆਂ ਇੱਕ ਸਿਟੀ ਗੁਰਾਲੀ ਫਦਰ ਗੁਰਾਲੀ ਇੱਕ ਹੰਡੇਸਰਾ ਥਾਣਾ ਜਿਹੜਾ ਡੇਰਾਵਸੀ ਚ ਪੈਂਦਾ ਦੋ ਡੇਰਾਵਸੀ ਤੇ ਪੰਜ ਸੁਹਾਣੇ ਥਾਣੇ ਦੀ ਮਾਜਰੀ ਕਿੰਨੇ ਟਿਪਰ ਬੜੇ ਜੀ ਮਾਜਰੀ ਦੇ 7 ਦੇ 7 ਐਫਆਈਆਰ ਨੇ ਅਜੇ ਕੁਝ ਇਹ ਵੀ ਪਤਾ ਨਹੀਂ ਲੱਗਿਆ ਉੱਤਰ ਤੋਂ ਬਾਰੇ ਕਿ ਇੱਥੇ ਖਾਬੀ ਟਿਪਰ ਜਾ ਕੇ ਜਿਹੜੇ ਲੋਕੜੇ ਕਸੂ ਪਰ ਕੀ ਦੇ ਇਹ ਕਿਹੋ ਜਿਹਾ ਦੇਖੋ ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ 'ਚ ਕੁਝ ਨਾ ਕੁਝ ਕਹਿਣਾ ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਵਿਹਲਾ ਹੋਊਗਾ ਵੀ ਜਾ ਕੇ ਨਹੀਂ ਤੁਮਾਫੀ ਇਹ ਕਹਿ ਸਕਦੇ ਅਸੀਂ ਟੋਟਲ ਨਹੀਂ ਬਿਲਕੁਲ ਦੇਖੋ ਜੀ ਨਹੀਂ ਕਾਬੂ ਤਾਂ ਬਿਲਕੁਲ ਕਰਾਂਗੇ ਜੀ ਜਿਹੜਾ ਵੀ ਬੰਦਾ ਹੋਊਗਾ ਜੇ ਕੋਈ ਮਾਫੀਆ ਵੀ ਹੋਊਗਾ ਆਰਗੇਨਾਈਜ਼ਡ ਵੇ ਦੇ ਵਿੱਚ ਹੋਊਗਾ ਤਾਂ ਉਹਦੇ ਤੇ ਅਸੀਂ ਐਕਸ਼ਨ ਲਾਵਾਂਗੇ ਬਹੁਤ ਸਾਰੀਆਂ ਥਾਵਾਂ 'ਤੇ ਡੀਸਿਲਟਿੰਗ ਦੇ ਨਾਂ ਨੂੰ ਲੈ ਕੇ ਜਿਹੜੀ ਹੈ ਇਲੈਗਲ ਮਾਈਨਿੰਗ ਕੀਤੀ ਜਾਂਦੀ ਠੀਕ ਹੈ ਉਸ ਤਰੀਕੇ ਦੇ ਪੁਲਿਸ ਪੋਸਟਾਂ 'ਤੇ ਕਿਸ ਤਰ੍ਹਾਂ ਡੀਸਿਲਟਿੰਗ ਦੇ ਲਈ ਦੇਖੋ ਬਾਰ-ਬਾਰ ਅਸੀਂ ਜਿਹੜਾ ਹੈਗਾ ਐ ਜੇ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ ਕੁਝ ਕਰਿਆ ਜਾਂਦਾ ਕਿੱਥੋਂ ਆਇਆ ਜੇ ਜਿਹੜੀ ਜ਼ਮੀਨ ਚੋਂ ਆਈ ਉਹ ਡੀਸੇਲਟਿੰਗ ਲਈ ਦਿੱਤੀ ਹੈ ਸਰਕਾਰ ਨੇ ਨਹੀਂ ਦਿੱਤੀ ਨਹਿਰ ਚੋਂ ਆਇਆ ਜਿਵੇਂ ਵੀ ਹੈ ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਅਗਰ ਕੋਈ ਫੜਿਆ ਜਾਂਦਾ ਅਗਰ ਮਾਈਨਿੰਗ ਡਿਪਾਰਟਮੈਂਟ ਕਹਿ ਦਿੰਦਾ ਜੀ ਵੀ ਇਸ ਤਰ੍ਹਾਂ ਇਹ ਬਿਲਕੁਲ ਲੀਗਲ ਹੈਗਾ ਤਾਂ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਜੇ ਉਹ ਲਿਖ ਕੇ ਸਾਨੂੰ ਦੇ ਦਿੰਦੇ ਵੀ ਜਿਹੜਾ ਇਹ ਜਿੱਥੋਂ ਵੀ ਡੀਸੇਲਟਿੰਗ ਕੀਤੀ ਗਈ ਹੈਗੀ ਹੈ ਇਹ ਲੀਗਲ ਕੱਢ ਨਹੀਂ ਸੀਗੀ ਉਹ ਉੱਤੇ ਫਿਰ ਅਸੀਂ ਬੰਦ ਹੀ ਕਰ ਦਿੰਦੇ ਬਲੌਗ ਬਲੌਗ ਹੈ ਜਿਸ ਤੇ ਸ਼ਾਇਦ ਮਾਈਨਿੰਗ ਦੀ ਪਰਮਿ ਜੀ ਬਿਲਕੁਲ ਕਿਸੇ ਵੀ ਟਿਪਰ ਦੀ ਫਿਟਨੈਸ ਜਾਂ ਕਿਹ ਕਿਹ ਇੰਚੋਰੰਜ ਜਾਂ ਕਿਹ ਕਿਹ ਪੂਲਿਸ਼ਨ ਨਹੀਂ ਹੈ ਕੋਮੇਲਾ ਦੇ ਡਿਪਾਰਟਮੈਂਟ ਨੂੰ ਪਤਾ ਹੀ ਹੈ 2022 ਦੀ 2023 ਦੀਆਂ ਬਹੁਤ ਸਾਰੀਆਂ ਮੁਸ਼ਕੀਆਂ ਹੁੰਦੀਆਂ ਨੇ ਜੀ ਇਹ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ ਉਹਨੂੰ ਜਦੋਂ ਰਿਲੀਜ਼ ਕਰਦੇ ਹਾਂ ਸਪਰਦਰੀ ਤੇ ਸਾਰੇ ਕਾਗਜ਼ ਦੇਖੇ ਕੀਤੇ ਜਾਂਦੇ ਹੈਗੇ ਠੀਕ ਹੈ ਜੀ ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ ਤੇ ਜਿਹਦੀ ਨਹੀਂ ਹੋਗੀ ਉਹ ਤੇ ਉਹੀ ਬੰਦੀ ਕਾਰਵਾਈ ਕੀਤੀ ਗਈ ਹੈ ਤਾਂ ਹੀ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਜੀ ਦੂਸਰਾ ਸਰ ਕੁਝ ਕ੍ਰਾਈਸਰਾਂ ਕੋਲ ਫਸਦੀ ਹੈ ਜੀ ਨੇ ਕੁਛ ਕੁੜ ਹੋਊਗਾ ਜੀ ਉਹ ਚੈੱਕ ਕਰ ਲੈਣਾ ਜਿਹਦੇ ਕੋਲ ਹੋਊਗਾ ਤਾਂ ਉਹ ਕ੍ਰਸ਼ਰ ਤੇ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ ਐਫ ਆਈ ਆਰ ਕੀਤੀ ਕ੍ਰਸ਼ਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ ਤੇ ਲਿਆ ਕੇ ਜਿਹੜੀ ਹੈਗੀ ਉਹ ਨੋਟਿਸ ਦਿੱਤੇ ਗਏ ਨੇ ਜੀ ਮੈਂ ਕਿ ਆਰਾਵਲੀ ਹिल्स ਦੇ ਕਰਕੇ ਹੀ ਸਾਰੀ ਸ਼ਕਤੀ ਕਿੱਥੇ ਜਾ ਰਹੀ ਕਿਉਂਕਿ ਉੱਥੋਂ ਜਰਾ ਜੀ ਨਹੀਂ ਤਾਂ ਜਿਹੜੀ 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 ਆਰਾਵਲੀ ਹिल्स ਦੀਆਂ ਕਿਤੇ ਦੀ ਵੀ ਗੱਲ ਹੋਵੇ ਇੱਕ ਜਿਹੜਾ ਇਹ ਨਹੀਂ ਹੈ ਵੀ ਅੱਜ ਮਾਈਨਿੰਗ ਚ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ ਪਹਿਲਾਂ ਵੀ ਹੁੰਦੇ ਰਹੇ ਨੇ ਤੇ ਅੱਗੇ ਵੀ ਚੱਲਦੇ ਰਹਿਣਗੇ ਇਸ ਤਰ੍ਹਾਂ ਉਹ ਤਾਂ ਇੱਕ ਅਲੱਗ ਚਲੋ ਫੈਕਟ ਹੈਗਾ ਹੀ ਆ ਉਹ ਬਟ ਜ ਕੀ ਕੀ ਕਰ ਰਿਹਾ ਲੱਗਦਾ ਕਿ ਕੋਈ ਮੈਨੂੰ ਮੈਂ ਮੈਂ ਤੁਹਾਨੂੰ ਨਹੀਂ ਮੈਂ ਤੁਹਾਨੂੰ ਦੱਸ ਜਿਹੜਾ ਟਿੱਪਰ ਥੋੜਾ ਅੱਜ ਜੇ ਤਾਂ ਤੁਸੀਂ ਉਦੋਂ ਦੀ ਗੱਲ ਕਰੋ ਜੀ ਜੇ ਤਾਂ ਅੱਜ ਤਫਤੀਸ਼ ਖਤਮ ਹੋ ਗਈ ਹੋਵੇ ਜੀ ਜੀ ਜਦੋਂ ਇੱਕ ਫੜੀ ਜਾਂਦੀ ਹੈ ਉਹ ਕਿੱਥੋਂ ਲੈ ਕੇ ਆਇਆ ਕੀ ਤੋਂ ਲੈ ਕੇ ਆਇਆ ਕੀ ਆਪਰੇਸ਼ਨ ਹੋ ਰਿਹਾ ਸੀ ਉਹਦੇ ਤੇ ਜਾਵਾਂਗੇ ਜੀ ਹਲੇ ਇਹ ਇੱਕ ਜੀਸੀਬੀ ਦਾ ਉਹ ਹੈ ਜਿਹੜੀ ਮੌਕੇ ਤੇ ਫੜ ਲਈ ਹੈ ਨਾ ਇਹ ਮਾਰਗ ਵੀ ਪੱਕੇ ਜਾਣਗੇ ਪਿੱਛੇ ਜਿਹੜੇ ਜੀ ਜੇ ਅਗਰ ਕਿਸੇ ਦਾ ਦੇਖੋ ਰੋਲ ਆਊਗਾ ਬਿਲਕੁਲ ਮੈਂ ਕਹਿ ਰਿਹਾ ਜੀ ਉਹੀ ਗੱਲ ਦੁਬਾਰਾ ਦੁਬਾਰਾ ਜਿਨੇ ਮਾਈਨਿੰਗ ਕੀਤੀ ਹੋਊਗੀ ਰੋਲ ਆਊਗਾ ਉਹਦੇ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ ਬਿਨਾ ਕਿਸੇ ਇਸ ਤਰ੍ਹਾਂ ਕੋਈ ਜਿਵੇਂ ਤੁਸੀਂ ਕਰ ਰਹੇ ਹੋਗੇ ਪੋਲਿਟੀਕਲ ਐਫੀਲੀਏਸ਼ਨ ਹੋਵੇ ਚਾਹੇ ਕਿਸੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਦਬਾਅ ਹੋਵੇ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਹੋਊਗੀ ਕਾਨੂੰਨੀ ਉਹ ਕੀਤੀ ਜਾਊਗੀ ਹੋਰ ਕੋਈ